Verka ਸਿਰਫ ਪੰਜਾਬ ਦਾ ਇੱਕ ਦੁੱਧ ਦਾ ਪੈਕੇਟ ਨਹੀਂ ਹੈ। ਸੱਚ ਤਾਂ ਇਹ ਹੈ ਕਿ Verka ਹਰ ਰੋਜ਼ ਦਸ ਲੱਖ ਲੀਟਰ ਤੋਂ ਵੱਧ ਦੁੱਧ ਪ੍ਰੋਸੈਸ ਕਰਦਾ ਹੈ, ਅੱਠ ਹਜ਼ਾਰ ਤੋਂ ਵੱਧ ਪਿੰਡਾਂ ਤੋਂ ਦੁੱਧ ਲਿਆਉਂਦਾ ਹੈ, ਕਰੋੜਾਂ ਰੁਪਏ ਦਾ ਰੋਜ਼ਾਨਾ ਦਾ ਵਪਾਰ, ਪੰਜਾਬ ਤੋਂ ਬਾਹਰ ਵੀ Verka ਦੀ ਡਿਮਾਂਡ ਅਤੇ ਹਰ ਦੂਜੇ ਘਰ ਦਾ ਫਰਿੱਜ Verka ਤੋਂ ਬਿਨਾਂ ਖਾਲੀ ਹੈ। ਇਹ ਕੋਈ ਸਧਾਰਨ ਡੈਰੀ ਨਹੀਂ, ਇਹ ਪੰਜਾਬ ਦੀ ਇਕੋਨਮੀ ਦੀ ਹਾਰਟਬੀਟ ਹੈ। ਪਰ ਸਵਾਲ ਇੰਨਾ ਹੀ ਨਹੀਂ ਹੈ ਕਿ Verka ਕਿੰਨੀ ਵੱਡੀ ਹੈ। ਸਵਾਲ ਇਹ ਹੈ ਕਿ ਇੱਕ ਮਿਲਕ ਸੁਸਾਇਟੀ ਕਿਵੇਂ ਕਰੋੜਾਂ ਰੁਪਏ ਦਾ ਐਮਪਾਇਰ ਬਣ ਗਈ। ਉੱਨੀ ਸੌ ਤਿਹੱਤਰ ਦਾ ਸਾਲ ਸੀ ਜਦੋਂ ਪੰਜਾਬ ਹੌਲੀ-ਹੌਲੀ ਆਪਣੇ ਆਪ ਨੂੰ ਜੰਗ ਤੋਂ ਬਚਾ ਰਿਹਾ ਸੀ, ਪਰ ਕਿਸਾਨ ਅਜੇ ਵੀ ਆਪਣਾ ਦੁੱਧ ਸਹੀ ਢੰਗ ਨਾਲ ਨਹੀਂ ਵੇਚ ਸਕਦੇ ਸਨ। ਉਦੋਂ ਪੰਜਾਬ ਸਰਕਾਰ ਨੇ ਇੱਕ ਫੈਸਲਾ ਲਿਆ ਕਿ ਕਿਸਾਨਾਂ ਤੋਂ ਦੁੱਧ ਇਕੱਠਾ ਕਰੀਏ, ਸਾਫ਼ ਸੁਥਰਾ ਕਰੀਏ ਤੇ ਘਰ-ਘਰ ਤੱਕ ਪਹੁੰਚਾਈਏ। ਇਸ ਫੈਸਲੇ ਤੋਂ ਜਨਮ ਲਿਆ ਪੰਜਾਬ ਮਿਲਕ ਫੈਡ ਨੇ ਅਤੇ ਉੱਥੋਂ ਹੀ ਸ਼ੁਰੂ ਹੋਈ ਇੱਕ ਬ੍ਰਾਂਡ ਦੀ ਕਹਾਣੀ, ਜਿਸ ਦਾ ਨਾਮ ਰੱਖਿਆ ਗਿਆ Verka. ਅੰਮ੍ਰਿਤਸਰ ਦੇ ਇੱਕ ਛੋਟੇ ਜਿਹੇ ਪਿੰਡ ਤੋਂ ਆਇਆ ਇਹ ਨਾਂ, ਪਰ ਹੌਲੀ-ਹੌਲੀ Verka ਹਰ ਪੰਜਾਬੀ ਦੇ ਫਰਿੱਜ ਤੱਕ ਪਹੁੰਚ ਗਿਆ। ਸਭ ਤੋਂ ਪਹਿਲਾਂ Verka ਨੇ ਦੁੱਧ ਦੇ ਪੈਕਟ ਵੇਚਣੇ ਸ਼ੁਰੂ ਕੀਤੇ। ਮਾਂ ਕਹਿੰਦੀ ਹੈ, "Verka ਲੈ ਆ, ਘਰ ਵਿੱਚ ਤਾਂ ਇਹੀ ਚੱਲਦਾ ਹੈ।" ਉਹ ਪੈਕੇਟ ਸਿਰਫ਼ ਦੁੱਧ ਦਾ ਨਹੀਂ ਸੀ, ਬਲਕਿ ਉਹ ਯਕੀਨ ਸੀ। Verka ਫਿਰ ਰੁਕਿਆ ਨਹੀਂ। ਹੌਲੀ-ਹੌਲੀ ਬਟਰ ਆਇਆ, ਘਿਓ ਆਇਆ, ਆਈਸਕ੍ਰੀਮ ਆਈ ਤੇ ਸਭ ਤੋਂ ਵੱਧ ਪੰਜਾਬੀਆਂ ਦੀ ਫੇਵਰੇਟ ਥਿੱਕ ਸਾਲਟਡ ਲੱਸੀ। Verka, ਇੱਕ ਪਿਆਲੇ ਦੁੱਧ ਤੋਂ ਸ਼ੁਰੂ ਹੋਈ ਪੰਜਾਬ ਦੀ ਪਰੰਪਰਾ, ਜਿਹੜੀ ਫਰਿੱਜ 'ਚ ਵੀ ਹੈ ਅਤੇ ਪੰਜਾਬੀਆਂ ਦੇ ਦਿਲਾਂ ਵਿੱਚ ਵੀ। ਤੁਹਾਨੂੰ Verka ਦਾ ਕਿਹੜਾ ਪ੍ਰੋਡਕਟ ਸਭ ਤੋਂ ਵੱਧ ਪਸੰਦ ਹੈ? ਹੇਠਾਂ ਕਮੈਂਟ ਕਰਨਾ ਅਤੇ Punjabi Book Talks ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।